ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ। ਰਾਜ ਨਾ
ਹੱਥਾਂ ਨਾਲ ਫਕੀਰਾਂ ਨਾਲ ਲਾਇਓ, ਪਰ ਉਹ ਸ਼ਬਦ ਮੈਂ ਉਹਨਾਂ ਫਕੀਰਾਂ ਦੇ ਵੀ ਸੁਣਦਾ ਜਿਨ੍ਹਾਂ ਦੇ ਹੱਥ ਦੇ ਵਿੱਚ ਚਾਰ ਚਾਰ ਸੂਟੇ ਲਾਏ ਹੁੰਦੇ ਆ।
ਸੱਚਾਈ ਹੁੰਦੀ, ਉਹਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੁੰਦਾ, ਪਰ ਅਸਲ ਵਿੱਚ ਜੇ ਆਪਾਂ ਜਦੋਂ ਬੈਠ ਕੇ ਸੋਚਾਂਗੇ ਤਾਂ ਸੱਚ ਤਾਂ ਇਹੀ ਆ।
ਭੋਲੇ ਭਾਲੇ ਲੋਕਾਂ ਨੂੰ ਵੀ ਤੇਰੇ ਮੁੰਡਾ ਹੋ ਜਾਊਗਾ, ਤੇਰੇ ਕੁੜੀਆਂ ਤੈਨੂੰ ਫਲ ਪਾ ਦਿੰਨੇ ਆ, ਕੋਈ ਕਹਿੰਦਾ ਤੇਰਾ ਵੀਜ਼ਾ ਲਵਾ ਦਿੰਨੇ ਆ।
ਮੈਂ ਪਿੱਛੇ ਜਿਹੇ ਇੱਕ ਗੀਤ ਆਇਆ ਸੀ ਮੇਰਾ, ਭਾਵੇਂ ਕੰਨ ਪੜਵਾਏ ਕੰਨੀ ਮੁੰਦਰਾਂ ਤੋਂ ਪਾਈਆਂ, ਸੋਹਣੇ ਵਾਲਾਂ ਦੀਆਂ ਸੋਹਣਿਆਂ ਤੋਂ ਜੱਟਾਂ ਨੇ ਬਣਾਈਆਂ, ਇਹਨਾਂ ਗੱਲਾਂ ਇਹਨਾਂ ਗੱਲਾਂ ਦਾ ਹੀ ਤੈਨੂੰ ਜੇ ਫਤੂਰ ਸੋਹਣਿਆ, ਜਾਂ ਮੁੜ ਜਾ ਫਕੀਰੀ ਬੜੀ ਦੂਰ ਸੋਹਣਿਆ। ਗੁਰੂ ਘਰਾਂ 'ਚ ਪਾਠ ਵਿਕਣ ਵਾਲੀ ਗੱਲ ਹੋਵੇ, ਸਿਰ ਤੇ ਚੁੰਨੀ ਲੈਣ ਦੀ ਗੱਲ ਹੋਵੇ, ਨਸ਼ਿਆਂ ਦੀ ਗੱਲ ਹੋਵੇ, ਸੋ ਅਕਸਰ ਜਿੰਨੇ ਵੀ ਤੁਸੀਂ ਗੀਤ ਸੁਣਦੇ ਹੋ ਉਹਨਾਂ 'ਚ ਹਮੇਸ਼ਾ ਸੁਨੇਹੇ ਹੀ ਹੁੰਦੇ ਨੇ ਜੀ। ਕਈ ਵਾਰ ਇਹ ਕਹਿੰਦਾ ਹੁੰਦਾ ਵੀ ਭਾਈ ਇਹਨਾਂ ਨੂੰ ਪੁੱਛ ਕੇ ਆਓ ਸਾਡਾ ਹਵਾਰਾ ਕਦੋਂ ਬਾਹਰ ਆਊਗਾ, ਇਹਨਾਂ ਨੂੰ ਪੁੱਛੋ ਰਾਜੋ ਰਾਜੋਆਣਾ ਕਦੋਂ ਬਾਹਰ ਆਊਗਾ, ਹਨਾ।
ਉਹਨਾਂ ਦੇ ਮਾਤਾ ਜੀ ਕਹਿੰਦੇ ਇੱਕ ਵਾਰੀ ਮਿਲਾ ਦਿਓ।
ਹਾਂ,
ਸਮਾਜ ਸੇਵੀ ਇਨਸਾਨੀਅਤ ਸੰਸਥਾ ਦੀ ਦਸਵੀਂ ਵਰ੍ਹੇਗੰਢ ਤੇ ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ। Baba Gulab Singh ਜੀ ਮੇਰੇ ਨਾਲ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ ਚਾਹੁੰਦੇ ਹੋ ਜਦੋਂ ਇਸ ਤਰ੍ਹਾਂ ਦੀਆਂ ਸੰਸਥਾਵਾਂ, ਕਿਉਂਕਿ ਦਸਵੀਂ ਵਰ੍ਹੇਗੰਢ ਹੈ, ਬੂਟਾ ਜਦੋਂ ਲਾਉਂਦੇ ਆ ਤਾਂ ਬਹੁਤ ਸਮਾਂ ਲੱਗਦਾ, ਬੜੇ ਲੋਕਾਂ ਦੇ ਸਵਾਲਾਂ ਦੇ ਵਿੱਚੋਂ ਲੰਘ ਕੇ ਜਾਣਾ ਪੈਂਦਾ।
ਹਾਂਜੀ, ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਿਹਰ ਆ। ਪੰਜਾਬ ਦੀ ਧਰਤੀ ਤੇ ਜਿੱਥੇ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ, ਉੱਥੇ ਇਹ ਸੰਸਥਾਵਾਂ ਕਰਦੀਆਂ ਨੇ। ਸੋ ਪਿੱਛੇ ਜੀ ਤੁਹਾਨੂੰ ਪਤਾ ਜਿੱਦਾਂ ਹੜ੍ਹ ਆਏ ਨੇ ਤੇ ਹੜ੍ਹਾਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜੇ ਮੰਨਿਆ ਗਿਆ ਸੋ ਇਹਨਾਂ ਸੰਸਥਾਵਾਂ ਦਾ, ਹਨਾ। ਉਹ ਤਾਂ ਚਲੋ ਪੰਜਾਬ ਦੀ ਗੱਲ ਸੀਗੀ, ਇਹ ਸੰਸਥਾਵਾਂ ਜਿਹੜੀਆਂ ਨੇ ਨਾ ਇਹ ਪੰਜਾਬ ਦੇਖਦੀਆਂ ਨਾ ਇਹ ਹਰਿਆਣਾ ਦੇਖਦੀਆਂ, ਹਿੰਦੁਸਤਾਨ ਦੀ ਕੋਈ ਵੀ ਸਟੇਟ ਹੋਵੇ ਹੜ੍ਹ ਉੱਥੇ ਬਾਅਦ ਚ ਆਉਂਦੇ ਆ, ਪਹਿਲਾਂ ਪਹੁੰਚ ਜਾਂਦੇ ਆ। ਇਹ ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੀ ਮਿਹਰ ਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਖਾਲਸੇ ਤੇ ਕਿਰਪਾ ਕੀਤੀ ਆ। ਜਿਹੜਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਨਸੈਪਟ ਚਲਾਇਆ ਸੀ ਨਾ ਵੀਹਾਂ ਰੁਪਏ ਦਾ ਲੰਗਰ, ਉਹ ਅੱਜ ਤੱਕ ਮੁੱਕਿਆ ਨਹੀਂ ਤੇ ਇਹਨਾਂ ਸੰਸਥਾਵਾਂ ਦੇ ਰਾਹੀਂ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਅੱਜ ਵੀ ਬਹੁਤ ਵੱਡੀ ਸੇਵਾ ਲੈ ਰਹੇ ਆ ਜੀ।
ਅੱਛਾ ਬਾਬਾ ਜੀ, ਜਦੋਂ ਤੁਹਾਡੇ ਮੈਂ ਗੀਤ ਸੁਣਦਾ ਜਾਂ ਧਾਰਮਿਕ ਸ਼ਬਦ ਸੁਣਦਾ ਤਾਂ ਉਹਨਾਂ ਦੇ ਵਿੱਚ ਬਹੁਤ ਸੱਚਾਈ ਹੁੰਦੀ ਹੈ। ਤੁਸੀਂ ਇੱਥੋਂ ਤੱਕ ਕਹਿ ਦਿੰਦੇ ਹੋ ਕਿ ਧਰਮ ਬਣਾ ਲਿਆ ਵਪਾਰ ਲੋਕਾਂ ਨੇ, ਤਾਂ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ ਸੁਭਾਵਿਕ ਆ ਵੀ ਬੜੀਆਂ ਧਮਕੀਆਂ ਜਾਂ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਇਹ ਹੁੰਦਾ ਬਾਬਾ ਜੀ?
ਹਾਂਜੀ, ਦੇਖੋ ਐਂ ਆ ਵੀ ਆਪਣਾ ਕੰਮ ਆ ਸੱਚ ਬੋਲਣਾ, ਆਪਣਾ ਕੰਮ ਆ ਵੀ ਸਾਡਾ ਜਿਹੜਾ ਗੀਤ ਆ ਜਾਂ ਕੁਝ ਵੀ ਗਾਇਆ ਉਹਨੂੰ ਸੁਨੇਹਾ ਦੇਣਾ, ਲੋਕਾਂ ਤੱਕ ਅਸਲੀ ਸੁਨੇਹਾ ਪਹੁੰਚੇ। ਜੋ ਸੋ ਜੇ ਅਸੀਂ ਨਹੀਂ ਬੋਲਾਂਗੇ ਤਾਂ ਕੌਣ ਬੋਲੂਗਾ ਫਿਰ, ਹਨਾ।
ਠੀਕ ਹੈ,
ਕਿਤੇ ਨਾ ਕਿਤੇ ਮਤਲਬ ਉਹ ਆਪਦੇ ਗੀਤਾਂ ਰਾਹੀਂ ਨਗਮਿਆਂ ਰਾਹੀਂ ਸਮਝਾਉਣ ਦਾ ਯਤਨ ਕਰੀਦਾ ਜੀ।
ਠੀਕ ਹੈ।
ਹਾਂਜੀ,
ਤੇ ਲੱਗਦਾ ਹੈਗਾ ਵੀ ਤੁਸੀਂ ਇਹ ਕਹਿ ਦਿੰਦੇ ਹੋ ਵੀ ਧੀ ਦੇ ਨਾਲ ਸਿਰ ਉੱਤੇ ਚੁੰਨੀ ਠਹਿਰਦੀ, ਬਾਪੂ ਉਹਦਾ ਹੈਗਾ ਗੁਰੂ ਘਰ ਨਾਲ ਜੁੜਿਆ ਹੋਇਆ, ਤਾਂ ਲੱਗਦਾ ਇਹ ਸੱਚਾਈ ਨੂੰ ਕਿਤੇ ਨਾ ਕਿਤੇ ਤੁਸੀਂ ਬਖੂਬੀ ਦੇਖਦੇ ਹੋ।
ਹਾਂਜੀ ਹਾਂਜੀ। ਜਿਹੜੀ ਸੱਚਾਈ ਹੁੰਦੀ ਉਹਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੁੰਦਾ, ਪਰ ਅਸਲ ਵਿੱਚ ਜੇ ਆਪਾਂ ਜਦੋਂ ਬੈਠ ਕੇ ਸੋਚਾਂਗੇ ਤਾਂ ਸੱਚ ਤਾਂ ਇਹੀ ਆ, ਹਨਾ ਜੀ।
ਹੂੰ
ਸੱਚਾਈ ਮਤਲਬ ਇਹੀ ਆ ਵੀ ਮਤਲਬ ਅੱਜ ਦੇ ਸਮੇਂ 'ਚ ਸਮਾਜ ਕਿੱਧਰ ਨੂੰ ਕਿਹੜੇ ਪਾਸੇ ਨੂੰ ਜਾ ਰਿਹਾ, ਹਨਾ। ਤੇ ਚਾਹੇ ਉਹ ਗੁਰੂ ਘਰਾਂ 'ਚ ਪਾਠ ਵਿਕਣ ਵਾਲੀ ਗੱਲ ਹੋਵੇ, ਸਿਰ ਤੇ ਚੁੰਨੀ ਲੈਣ ਦੀ ਗੱਲ ਹੋਵੇ, ਨਸ਼ਿਆਂ ਦੀ ਗੱਲ ਹੋਵੇ। ਸੋ ਅਕਸਰ ਜਿੰਨੇ ਵੀ ਤੁਸੀਂ ਗੀਤ ਸੁਣਦੇ ਹੋ ਉਹਨਾਂ 'ਚ ਹਮੇਸ਼ਾ ਸੁਨੇਹੇ ਹੀ ਹੁੰਦੇ ਨੇ ਜੀ।
ਪਰ ਬਾਬਾ ਜੀ ਲੱਗਦਾ ਨਹੀਂ ਹੈਗਾ ਵੀ ਤੁਹਾਡੇ ਗੀਤਾਂ ਨੂੰ ਕਈ ਦੋ ਨੰਬਰੀਏ ਬਾਬਾ ਹੀ ਮੈਂ ਕਹੂੰਗਾ, ਤੁਹਾਡਾ ਗਾਣਾ ਸ਼ਬਦ ਵੀ ਇੱਕ ਵੀ ਐਵੇਂ ਮੱਥਾ ਨਾ ਫਕੀਰਾਂ ਨਾਲ ਲਾਇਓ, ਪਰ ਉਹ ਸ਼ਬਦ ਮੈਂ ਉਹਨਾਂ ਫਕੀਰਾਂ ਦੇ ਵੀ ਸੁਣਦਾ ਜਿਨ੍ਹਾਂ ਦੇ ਹੱਥ ਦੇ ਵਿੱਚ ਚਾਰ ਚਾਰ ਸੂਟੇ ਲਾਏ ਹੁੰਦੇ ਆ।
ਅਸਲ ਵਿੱਚ ਜਦੋਂ ਔਰੰਗਜ਼ੇਬ ਨੇ ਔਰੰਗਜ਼ੇਬ ਮਰਨ ਲੱਗਿਆ ਨਾ, ਤੇ ਔਰੰਗਜ਼ੇਬ ਨੇ ਇਹ ਗੱਲ ਕਹੀ ਸੀ ਆਪਣੇ ਪੈਰੋਕਾਰਾਂ ਨੂੰ ਵੀ ਮੇਰੀ ਸਮਾਧ ਜਿਹੜੀ ਆ, ਮੇਰੀ ਕਬਰ ਜਿਹੜੀ ਆ, ਉੱਥੇ ਬਣਾਇਓ ਜਿੱਥੇ ਮੈਨੂੰ ਛਾਂ ਵੀ ਨਸੀਬ ਨਾ ਹੋਵੇ। ਵੀ ਮੇਰੇ ਰਾਜ ਵਿੱਚ ਸੱਤ ਤੇ ਨੌ ਸਾਲ ਦੀਆਂ ਜਿੰਦਾਂ ਨੀਹਾਂ 'ਚ ਚਿਣੀਆਂ ਗਈਆਂ, ਮੇਰੇ ਰਾਜ ਵਿੱਚ ਚਾਲੀਆਂ ਨੂੰ ਦਸ ਲੱਖ ਨੇ ਘੇਰਾ ਪਾਇਆ, ਵੀ ਮੇਰੇ ਰਾਜ ਵਿੱਚ ਇੰਨਾ ਕੁਝ ਹੋਇਆ। ਤਾਂ ਉੱਥੇ ਉਹਨੇ ਕਿਹਾ ਸੀ ਵੀ ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ। ਤੁਹਾਨੂੰ ਮੈਂ ਦੱਸਦਾ, ਭਾਈ ਤਾਰੂ ਸਿੰਘ ਜੀ ਦੀ ਖੋਪਰੀ ਲਹਿ ਗਈ, ਬਾਈ ਦਿਨ ਜਿਉਂਦੇ ਰਹੇ। ਖੋਪਰੀ ਲਹਿਣ ਤੋਂ ਬਾਈ ਦਿਨ ਬਾਅਦ ਉਹ ਜਿਹੜਾ ਸੀਗਾ ਜ਼ਕਰੀਆ ਖਾਂ, ਉਹਨੂੰ ਪੈ ਗਿਆ ਬੰਨ।
ਹਾਂਜੀ ਹਾਂਜੀ
ਜਦੋਂ ਬੰਨ ਪਿਆ ਤੇ ਉਹ ਕਹਿੰਦੇ ਵੀ ਇਲਾਜ ਦੱਸੋ ਜੀ। ਕਹਿੰਦੇ ਭਾਈ ਤਾਰੂ ਸਿੰਘ ਦੀ ਜੁੱਤੀ ਇਹਦੇ ਸਿਰ 'ਚ ਮਾਰੋ, ਜਿੱਦਾਂ ਜਿੱਦਾਂ ਸਿਰ 'ਚ ਮਾਰੋਗੇ ਉਦਾਂ ਤਾਂ ਬੰਨ ਖੁੱਲੂਗਾ।
ਹਾਂਜੀ ਹਾਂਜੀ
ਭਾਈ ਤਾਰੂ ਸਿੰਘ ਜੀ ਬਾਅਦ 'ਚ ਸ਼ਹੀਦ ਹੁੰਦੇ ਨੇ, ਉਹ ਪਹਿਲਾਂ ਮਰਦਾ ਹੈ, ਤੇ ਉਹ ਜੁੱਤੀਆਂ ਮਾਰ ਮਾਰ ਕੇ ਮਰਿਆ ਉਹ, ਹਨਾ। ਤੇ ਜ਼ਕਰੀਆ ਖਾਂ ਵੀ ਜਾਂਦਾ ਜਾਂਦਾ ਇਹ ਗੱਲ ਕਹਿ ਗਿਆ ਸੀਗਾ, ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ। ਉਹ ਰੱਬ ਦੇ ਘਰ ਦੇ ਫਕੀਰ ਨੇ, ਇਹਨਾਂ ਨਾਲ ਮੱਥਾ ਲਾਵਾਂਗੇ ਮੇਰਾ ਵੀ ਆਹ ਤੁਹਾਡੇ ਸਾਹਮਣੇ ਕਿੱਦਾਂ। ਮੈਂ ਉਸ ਹਿਸਾਬ ਨਾਲ ਗਾਈ ਸੀਗੀ। ਬਾਕੀ ਇਹ ਆ ਵੀ ਹਰ ਇੱਕ ਬੰਦੇ ਦੀ ਆਪਦੀ ਆਪਦੀ ਭਾਵਨਾ, ਹੁਣ ਕੋਈ ਸੂਟਾ ਲਾ ਕੇ ਲਾ ਰਿਹਾ ਕੋਈ, ਹੁਣ ਉਹ ਮੈਂ ਤਾਂ ਉਹ ਵੀ ਗਾਈ ਸੀ, ਬੜੀ ਔਖੀ ਮਿਲੀ ਫਕੀਰੀ ਸੱਜਣਾ ਵੇ। ਰੱਬ ਦੇ ਪਿਆਰੇ ਮਹਾਂਪੁਰਸ਼ਾਂ ਦੇ ਮਾਰ ਜਿੱਦਾਂ ਉਹਨਾਂ ਨੇ ਬੰਦਗੀ ਕੀਤੀ ਆ, ਭਜਨ 'ਚ ਉੱਚੀਆਂ ਮੰਜ਼ਲਾਂ ਹਾਸਲ ਕੀਤੀਆਂ ਨੇ, ਇਹ ਉਹਨਾਂ ਦੀ ਗੱਲ ਕੀਤੀ ਸੀਗੀ। ਸੋ ਇਹ ਬੰਦੇ ਆਪਣੇ ਆਪ ਤੇ ਲਾ ਕੇ ਬਹਿ ਗਏ।
ਨਹੀਂ ਲੱਗਦਾ ਨਹੀਂ ਹੈਗਾ ਵੀ ਉਹ ਫਕੀਰੀ ਦਾ ਚੋਲਾ ਪਾ ਕੇ ਭੋਲੇ ਭਾਲੇ ਲੋਕਾਂ ਨੂੰ ਵੀ ਤੇਰੇ ਮੁੰਡਾ ਹੋ ਜਾਊਗਾ, ਤੇਰੇ ਕੁੜੀਆਂ ਤੈਨੂੰ ਫਲ ਪਾ ਦਿੰਨੇ ਆ, ਕੋਈ ਕਹਿੰਦਾ ਤੇਰਾ ਵੀਜ਼ਾ ਲਵਾ ਦਿੰਨੇ ਆ।
ਮੈਂ ਪਿੱਛੇ ਜਿਹੇ ਇੱਕ ਗੀਤ ਆਇਆ ਸੀ ਮੇਰਾ, ਭਾਵੇਂ ਕੰਨ ਪੜਵਾਏ ਕੰਨੀ ਮੁੰਦਰਾਂ ਤੋਂ ਪਾਈਆਂ, ਸੋਹਣੇ ਵਾਲਾਂ ਦੀਆਂ ਸੋਹਣਿਆਂ ਤੋਂ ਜੱਟਾਂ ਨੇ ਬਣਾਈਆਂ, ਇਹਨਾਂ ਗੱਲਾਂ ਇਹਨਾਂ ਗੱਲਾਂ ਦਾ ਹੀ ਤੈਨੂੰ ਜੇ ਫਤੂਰ ਸੋਹਣਿਆ, ਜਾਂ ਮੁੜ ਜਾ ਫਕੀਰੀ ਬੜੀ ਦੂਰ ਸੋਹਣਿਆ। ਵੀ ਫਕੀਰੀ ਇਹ ਥੋੜੀ ਵੀ ਮਤਲਬ ਜਿਹਨੇ ਚੋਲਾ ਪਾ ਲਿਆ, ਮਾਲਾ ਪਾ ਲਈਆਂ, ਹਰੇ ਪੀਲੇ ਸੱਤ ਅੱਠ ਰੰਗ ਦੇ ਕੜੇ ਪਾ ਲਏ, ਇਹ ਫਕੀਰੀ ਨਹੀਂ ਹੈਗੀ। ਫਕੀਰੀ ਤਾਂ ਕੁਛ ਜਿਹੜਾ ਫਕੀਰ ਹੋ ਗਿਆ ਕਿਸੇ ਨੂੰ ਦੱਸਣ ਜੋਗਾ ਨਹੀਂ ਰਹਿੰਦਾ।
ਨਹੀਂ ਪਰ ਲੱਗਦਾ ਨਹੀਂ ਹੈਗਾ ਉੱਥੇ ਵੀ ਪੱਖਪਾਤ ਹੁੰਦਾ? ਮੈਂ ਹੁਣ ਤੁਸੀਂ ਵੀ ਸ਼ਾਇਦ ਵੀਡੀਓ ਜ਼ਿਆਦਾ ਦੇਖ ਰਹੇ ਹੋਵੋਗੇ ਵੀ ਕੁਝ ਸਿੰਘ ਸਾਹਿਬ ਨੇ ਉਹ ਜਿਹੜੇ ਕੋਈ ਚੌਂਕੀਆਂ ਲਾਉਂਦੇ ਨੇ, ਉਹਨਾਂ ਦੀਆਂ ਚੌਂਕੀਆਂ ਜਾ ਕੇ ਬੰਦ ਕਰਾ ਰਹੇ ਨੇ, ਪਰ ਮੈਨੂੰ ਲੱਗਦਾ ਵੀ ਜਿਹੜੇ ਵੱਡੇ ਨੇ, ਜਿਹੜੇ ਮੇਨ ਜਿਹੜਾ ਆਪਾਂ ਕਹਿ ਸਕਦੇ ਆ ਵੀ ਵੱਡਾ ਭਾਖੜਾ ਬੰਨ੍ਹਣ ਵਰਗੀ ਗੱਲ ਆ, ਜਿਹੜੇ ਉਹਨਾਂ ਲੋਕਾਂ ਨੂੰ ਰੋਕਣ ਦੀ ਲੋੜ ਆ, ਜਿਹੜੇ ਨਿੱਕੇ ਮੋਟੇ ਆ ਮੈਨੂੰ ਲੱਗਦਾ ਵੀ ਛੋਟੇ ਛੋਟਿਆਂ ਨੂੰ।
ਦੇਖੋ ਜੀ, ਪਹਿਲ ਕਦਮੀ ਕੀਤੀ ਆ ਉਹਨਾਂ ਸਿੰਘਾਂ ਨੇ ਤੇ ਗੁਰੂ ਸਾਹਿਬ ਜੀ ਦੀ ਮਿਹਰ ਨਾਲ ਉਹਨਾਂ ਤੱਕ ਵੀ ਪਹੁੰਚਿਆ ਜਾਊਗਾ ਬਹੁਤ ਜਲਦੀ, ਕਿਉਂਕਿ ਲੋਕੀ ਗੁੰਮਰਾਹ ਜ਼ਿਆਦਾ ਹੋ ਰਹੇ ਆ ਨਾ ਇਸ ਚੀਜ਼ 'ਚ। ਮੰਨ ਕੇ ਚੱਲੋ ਵੀ ਕੋਈ ਬੰਦਾ ਪੁੱਛਿਆ ਦੇ ਰਿਹਾ, ਕੋਈ ਕੁਝ ਵੀ ਕਰ ਰਿਹਾ। ਹੁਣ ਮੈਂ ਤਾਂ ਕਈ ਵਾਰ ਇਹ ਕਹਿੰਦਾ ਹੁੰਦਾ ਵੀ ਭਾਈ ਇਹਨਾਂ ਨੂੰ ਪੁੱਛ ਕੇ ਆਓ ਸਾਡਾ ਹਵਾਰਾ ਕਦੋਂ ਬਾਹਰ ਆਊਗਾ, ਇਹਨਾਂ ਨੂੰ ਪੁੱਛੋ ਰਾਜੋ ਰਾਜੋਆਣਾ ਕਦੋਂ ਬਾਹਰ ਆਊਗਾ, ਹਨਾ।
ਉਹਨਾਂ ਦੇ ਮਾਤਾ ਜੀ ਕਹਿੰਦੇ ਇੱਕ ਵਾਰੀ ਮਿਲਾ ਦਿਓ।
ਹਾਂ, ਵੀ ਮਤਲਬ ਵੀ ਇਹ ਕਦੋਂ ਬਾਹਰ ਆਉਣਗੇ, ਸਾਨੂੰ ਕਿਤੇ ਇਹੋ ਜਿਹਾ ਦੱਸ ਦੇਣ, ਅਸੀਂ ਵੀ ਉਹਨਾਂ ਨੂੰ ਸਤਿਕਾਰ ਕਰੀਏ, ਹਨਾ, ਅਸੀਂ ਵੀ ਉਹਨਾਂ ਨੂੰ ਸਜਦਾ ਕਰੀਏ ਵੀ ਸ਼ੁਕਰ ਆ ਭਾਈ ਤੁਸੀਂ ਭਾਈ ਬੱਤੀ ਸਾਲ ਤੋਂ ਜਿਹੜੇ ਜੇਲ੍ਹਾਂ 'ਚ ਬੰਦ ਨੇ ਉਹ ਕਦੋਂ ਬਾਹਰ ਆਉਣਗੇ, ਕਿਤੇ ਮਾਰਨ ਕੋਈ ਮੰਤਰ ਇਹੋ ਜਿਹਾ ਕੱਢ ਦੇਣ ਬਾਹਰ।
ਲੱਗਦਾ ਨਹੀਂ ਹੈਗਾ ਵੀ ਜੋ ਜਿਹੜੇ ਹਰੇ ਪੀਲੇ ਕੜੇ ਨੇ, ਕਿਤੇ ਨਾ ਕਿਤੇ ਜਿਹੜੀ ਸਾਡੀ ਜਵਾਨੀ ਆ ਉਹਦੇ ਸਿਰ ਤੇ ਤਾਂ ਸੋਹਣੀਆਂ ਦਸਤਾਰਾਂ ਜੱਜਦੀਆਂ ਨੇ ਜਾਂ ਫਿਰ ਕੜਾ ਜੱਚਦਾ?
ਦੇਖੋ ਐ ਆ, ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹ ਚੱਲਦਾ ਆਇਆ, ਪਰ ਜੇ ਆਪਾਂ ਕਹੀਏ ਵੀ ਸਿੱਖੀ ਖਤਮ ਆ, ਸਿੱਖੀ ਨੂੰ ਇਸ ਚੀਜ਼ ਨਾਲ ਕੋਈ ਨੁਕਸਾਨ ਨਹੀਂ ਹੋਣਾ। ਮੱਛੀ ਪੱਤਣ ਚੜ ਕੇ ਚੱਟ ਕੇ ਮੁੜਦੀ ਆ ਨਾ, ਸੋ ਲੋਕੀ ਸਾਰੇ ਪਾਸੇ ਦੇਖ ਕੇ ਫੇਰ ਹੀ। ਹੁਣ ਬਲਜਿੰਦਰ ਪਾਸਟਰ ਵਾਲਾ ਤੁਸੀਂ ਦੇਖਿਆ ਹੀ ਆ, ਤਿੰਨ ਲੱਖ ਬੰਦਾ ਉਹਨੂੰ ਸੁਣਦਾ ਸੀਗਾ ਹਰ ਵੀਰਵਾਰ, ਠੀਕ ਹੈ ਜੀ, ਕਿੰਨਾ ਵੱਡਾ ਇਕੱਠ ਹੁੰਦਾ ਸੀਗਾ।
ਹਾਂਜੀ ਜੀ।
ਤੇ ਜਦੋਂ ਉਹਦਾ ਅਸਲੀ ਚਿਹਰਾ ਸਾਹਮਣੇ ਆਇਆ ਤੇ ਆਇਆ ਉੱਥੇ ਕੋਈ ਮੁੜ ਕੇ ਕੀ ਮਤਲਬ ਇਦਾਂ ਦੇ ਬੰਦੇ ਕੀ ਸੇਧ ਦੇਣਗੇ ਕਿਸੇ ਨੂੰ? ਜਦੋਂ ਲੋਕਾਂ ਨੂੰ ਪਤਾ ਲੱਗਦਾ ਫਿਰ ਲੋਕੀ ਆਪਦੇ ਆਪ ਮਹਾਰਾਜ ਸਾਹਿਬ ਦੇ ਚਰਨਾਂ ਆ ਜਾਂਦੇ ਆ।
ਅੱਛਾ ਬਾਬਾ ਜੀ, ਤੁਹਾਨੂੰ ਵੀ ਸਵਾਲਾਂ 'ਚ ਕਈ ਲੋਕ ਘੇਰ ਲੈਂਦੇ ਆ, ਬੜੇ ਸਾਰੇ ਇਲਜ਼ਾਮਾਂ ਦੇ ਵਿੱਚੋਂ ਨਿਕਲੇ ਹੋ, ਲੱਗਦਾ ਹੈਗਾ ਵੀ ਜੇ ਇਸ ਰਾਹ ਤੇ ਆਉਣਾ ਤਾਂ ਜਿੱਥੇ ਇੱਥੇ ਫੁੱਲ ਨੇ ਉੱਥੇ ਕੰਡੇ ਵੀ ਨੇ?
ਦੇਖੋ, ਜਦੋਂ ਤੁਸੀਂ ਆਪਦੇ ਘਰ ਤੋਂ ਤੁਰਦੇ ਹੋ, ਸਭ ਤੋਂ ਪਹਿਲੀ ਗੱਲ ਤਾਂ ਇਹੀ ਆ ਨਾ, ਜਦੋਂ ਤੁਸੀਂ ਤੁਰੋਗੇ, ਤੁਸੀਂ ਮੈਨੂੰ ਇੱਕ ਪੈਗੰਬਰ ਦਾ, ਦੁਨਿਆਵੀ ਬੰਦੇ ਦਾ ਨਹੀਂ, ਕਿਸੇ ਪੀਰ ਪੈਗੰਬਰ ਅਵਤਾਰ ਔਲੀਏ ਦਾ ਨਾਂ ਲੈ ਕੇ ਦੱਸੋ ਜਿਹਨੂੰ ਸਾਰੀ ਦੁਨੀਆ ਨੇ ਖੁਸ਼ ਕੀਤਾ ਹੋਵੇ, ਜਿਹਦੇ ਤੋਂ ਸਾਰੀ ਦੁਨੀਆ ਖੁਸ਼ ਹੋਈ ਹੋਵੇ, ਤੇ ਅਸੀਂ ਕਿਹਨੂੰ ਖੁਸ਼ ਕਰਨ ਤੁਰੇ ਹਾਂ?
ਕੋਈ ਨਹੀਂ। ਠੀਕ ਹੈ।
ਸਾਨੂੰ ਪਤਾ ਹੀ ਹੈ, ਜਦੋਂ ਮੈਨੂੰ ਸੁਣਨ ਵਾਲਿਆਂ ਨੇ ਮੈਨੂੰ ਸੁਣੀ ਜਾਣਾ, ਗਾਲਾਂ ਕੱਢਣ ਗਾਲਾਂ ਕੱਢੀ ਜਾਣੀਆਂ, ਤੇ ਜਿਹੜੇ ਗਾਲਾਂ ਕੱਢਦੇ ਜਾਂ ਮਾੜੇ ਕਮੈਂਟ ਕਰਦੇ ਜਾਂ ਮਾੜਾ ਬੋਲਦੇ ਆ, ਉਹਨਾਂ ਨੂੰ ਆਪਾਂ ਚਿੱਠੀ ਤਾਂ ਨਹੀਂ ਪਾਈ ਵੀ ਤੁਸੀਂ ਆਓ ਸੁਣੋ।
ਹੂੰ
ਇਹ ਤਾਂ ਜਿਹੜੇ ਚਾਹਣ ਵਾਲੇ ਨੇ ਉਹਨਾਂ ਨੂੰ ਸੁਣਾਈਦਾ, ਉਹ ਜਿਹੜੇ ਪਿਆਰ ਕਰਦੇ ਉਹਨਾਂ ਨੂੰ ਸੁਣਾਈਦਾ। ਸੋ ਇਸ ਕਰਕੇ ਇਹ ਤਾਂ ਹੈ ਹੀ, ਚੱਲਦਾ ਹੀ ਆਇਆ। ਜੇ ਆਪਾਂ ਕਹਾਂਗੇ ਨਾ ਕਰੋ ਜੀ, ਇਹ ਕਿਹੜਾ ਰੁਕ ਜਾਣਾ, ਫੇਰ ਵੀ ਚੱਲੀ ਜਾਣਾ। ਲੋਕੀ ਤਾਂ ਗੁਰੂ ਗੁਰੂ ਸਾਹਿਬ ਨੂੰ ਮਾੜਾ ਬੋਲੀ ਜਾਂਦੇ, ਆਪਾਂ ਫੇਰ ਕੀ ਚੀਜ਼ ਆ।
ਨਹੀਂ, ਪਰ ਤੁਸੀਂ ਆਪਣਾ ਜ਼ਿੰਦਗੀ ਦਾ ਕਿਹੋ ਜਿਹਾ ਸੁਭਾਅ ਰੱਖਿਆ? ਕਿਉਂਕਿ ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਲੋਕਾਂ ਦੇ ਨਾਲ ਦੱਸੋਗੇ ਤਾਂ ਲੋਕਾਂ ਨੂੰ ਚੰਗਾ ਲੱਗੂਗਾ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਵਿਹਾਰ ਕਿਹੋ ਜਿਹਾ ਰੱਖਿਆ।
ਆਪਾਂ ਇਹ ਕਹਿੰਦੇ ਤੇ ਸਪੈਸ਼ਲ ਐਪੀਸੋਡ ਰੱਖਾਂਗੇ, ਜਿੱਥੇ ਕਹੋਗੇ ਮੈਂ ਆ ਜਾਊਂਗਾ, ਉੱਥੇ ਬਹਿ ਕੇ ਫੇਰ ਸਾਰੀਆਂ ਗੱਲਾਂ ਕਰਾਂਗੇ।
ਨਹੀਂ, ਬਸ ਲਾਸਟ ਗੱਲ ਹੈ ਵੀ ਇੱਕ ਦੋ ਨਗਮੇ ਇੱਕ, ਕਿਉਂਕਿ ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਜ਼ਰੂਰ ਸੁਣਾਓ।
ਸੁਣਾ ਦਿੰਦਾ ਜੀ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ। ਰਾਜਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਰਾਜਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਕਿਆ ਬਾਤ ਹੈ ਜੀ। ਕੁੱਲੀ ਐਵੇਂ ਤਾਂ ਨਹੀਂ ਪਾਈ, ਦਿਲਗੀਰ ਹੋ ਗਏ। ਸੋ ਲੱਗਦਾ ਵੀ ਹੁਣ ਤੁਹਾਨੂੰ ਵੀ ਕੁੱਲੀ ਆਉਣੀ ਪੈਣੀ ਹੈ, ਕਿਉਂਕਿ ਫਕੀਰਾਂ ਦੇ ਰਾਹ।
ਉਹ ਗੁਰੂ ਸਾਹਿਬ ਮਿਹਰ ਕਰਨ ਸੱਚੇ ਪਾਤਸ਼ਾਹ, ਕੁੱਲੀਆਂ ਨਾਲ ਪਿਆਰ ਪੈ ਜੇ, ਹੋਰ ਕੀ ਚਾਹੀਦਾ। ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ।
ਨਹੀਂ ਨਹੀਂ, ਚਲੋ ਬਹੁਤ ਵਧੀਆ ਜੀ, ਧੰਨਵਾਦ, ਧੰਨਵਾਦ।